ਸੂਬੇ ਅੰਦਰ ਮਾੜੇ ਬੀਜਾਂ ਦੀ ਸਪਲਾਈ ਕਰਦੇ ਦੋਸ਼ ਦੇ ਵਿੱਚ ਖੇਤੀਬਾੜੀ ਮਹਿਕਮੇ ਨੇ ਨੌ ਡੀਲਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ। ਉਧਰ ਸੂਬੇ ਦੇ ਖੇ ਖੇਤੀਬਾੜੀ ਮੰਤਰੀ gurmeet singh khudian ਕਹਿੰਦੇ ਨੇ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੂਰਾ ਮਸਲਾ ਕੀ ਆ? ਜਿਨ੍ਹਾਂ ਲੋਕਾਂ ਦੇ ਲਾਇਸੈਂਸ ਰੱਦ ਕੀਤੇ ਨੇ, ਅਸਲ ਦੇ ਵਿੱਚ ਬੀਜਾਂ ਦੇ ਗਿਆਰਾਂ ਨਮੂਨੇ ਫੇਲ ਹੋਏ ਸੀ। ਕਿਸਾਨ ਨੇ ਬੀਟੀ ਨਰਮੇ ਦੀਆਂ ਕਿਸਮਾਂ ਤੇ ਸਵਾਲ ਚੁੱਕੇ, ਜਿਸ ਤੋਂ ਬਾਅਦ ਮਹਿਕਮਾ ਹਰਕਤ ਵਿੱਚ ਆਇਆ ਤੇ ਨੌ ਡੀਲਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ। ਨਰਮਾ ਪੱਟੀ 'ਚ ਹੁਣ ਨਰਮ ਨਰਮੇ ਦੇ ਮਾੜੇ ਬੀਜਾਂ ਦੀ ਗੂੰਜ ਪੈ ਗਈ ਆ। ਬੇਵਸ ਹੋਏ ਕਿਸਾਨਾਂ ਨੇ ਨਰਮੇ ਤੇ ਗੁਲਾਬੀ ਸੁੰਡੀ ਦੇ ਹਮਲੇ ਲਈ ਬੀਟੀ ਨਰਮੇ ਦੀਆਂ ਕਈ ਕਿਸਮਾਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਖੇਤੀਬਾੜੀ ਮਹਿਕਮੇ ਨੇ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਨੌ ਡੀਲਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ। ਉਧਰ ਖੇਤੀ ਮਹਿਕਮੇ ਨੇ ਮਾਨਸਾ ਜ਼ਿਲ੍ਹੇ ਵਿੱਚ ਉਹਨਾਂ ਨੌ ਬੀਜਾਂ ਨੌ ਬੀਜ ਡੀਲਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ, ਜਿਨ੍ਹਾਂ ਬੀਜਾਂ ਦੇ ਗਿਆਰਾਂ ਨਮੂਨੇ ਫੇਲ ਹੋਏ ਸਨ। bathinda ਜ਼ਿਲ੍ਹੇ ਦੇ ਪਿੰਡ ਗਿਆਨਾ ਦੇ ਕਿਸਾਨ ਜਸਵਿੰਦਰ ਸਿੰਘ ਨੇ ਆਪਣੇ ਖੇਤ ਵਿੱਚ ਨਰਮਾ ਵਾਹ ਦਿੱਤਾ। ਉਸ ਦਾ ਕਹਿਣਾ ਹੈ ਕਿ ਇੱਕ ਬੀਟੀ ਕੰਪਨੀ ਦੇ ਬੀਜ ਕਾਰਨ ਹੀ ਉਸ ਦੀ ਫਸਲ ਤੇ ਚਿੱਟੀ ਮੱਖੀ ਅਤੇ ਗੁਲਾਬੀ ਸੁੰਡੀ ਦਾ ਹਮਲਾ ਜ਼ਿਆਦਾ ਹੋਇਆ ਸੀ। ਹਾਲਾਂਕਿ ਅਪ੍ਰੈਲ ਮਹੀਨੇ ਵਿੱਚ ਜਦੋਂ ਖੇਤੀ ਮਹਿਕਮੇ ਨੇ ਬੀਟੀ ਨਰਮੇ ਦੇ ਚੁਰਾਸੀ ਨਮੂਨੇ ਜਾਂਚੇ ਸੀ ਤਾਂ ਉਹ ਨਮੂਨੇ ਸਾਰੇ ਪਾਸ ਹੋ ਗਏ ਸਨ। ਮਾਨਸਾ ਜ਼ਿਲ੍ਹੇ ਵਿੱਚ ਕਈ ਕਿਸਾਨਾਂ ਨੇ ਨਰਮੇ ਦੇ ਬੀਜਾਂ ਦੀ ਗੁਣਵੱਤਾ ਤੇ ਵੀ ਸਵਾਲ ਚੁੱਕੇ ਨੇ, ਜਿਸ ਮਗਰੋਂ ਖੇਤੀ ਮਹਿਕਮਾ ਹਰਕਤ ਵਿੱਚ ਆਇਆ ਹੈ। ਪਿੰਡ ਖਿਆਲੀ ਚਹਿਲਾਂ ਵਾਲੀ ਦੇ ਕਿਸਾਨ ਕੁਲਦੀਪ ਸਿੰਘ ਚਹਿਲ ਨੇ ਕਿਹਾ ਕਿ ਉਸਨੇ ਚਾਰ ਏਕੜ ਜ਼ਮੀਨ ਠੇਕੇ ਤੇ ਲੈ ਕੇ ਬਿਜਾਈ ਕੀਤੀ ਸੀ, ਪਰੰਤੂ ਬੀਜ ਉਗਦਾ ਹੀ ਨਹੀਂ। ਉਸਨੇ ਲਾਗਤ ਖਰਚੇ ਸਿਰ ਪੈਣ ਤੇ ਵੀ ਗੱਲ ਆਖੀ ਹੈ। ਮਲੋਟ, ਅਬੋਹਰ ਤੇ ਫਾਜ਼ਿਲਕਾ ਦੇ ਪਿੰਡਾਂ ਵਿੱਚ ਵੀ ਸੈਂਕੜੇ ਕਿਸਾਨਾਂ ਨੇ ਸੁੰਡੀ ਦੇ ਹਮਲੇ ਮਗਰੋਂ ਫਸਲ ਹੀ ਵਾਹ ਦਿੱਤੀ ਹੈ ਤੇ ਅਤੇ ਹੁਣ ਉਹਨਾਂ ਨੇ ਝੋਨਾ ਲਾਇਆ। ਇੱਕ ਖੇਤੀਬਾੜੀ ਅਧਿਕਾਰੀ ਦਾ ਕਹਿਣਾ ਕਿ ਬਹੁਤੇ ਕਿਸਾਨ ਤਾਂ ਸੁੰਡੀ ਦੇ ਹਮਲੇ ਦੇ ਸ਼ੁਰੂ ਵਿੱਚ ਹੀ ਨਿਰਾਸ਼ ਹੋ ਜਾਂਦੇ ਨੇ ਅਤੇ ਫਸਲ ਵੱਲ ਧਿਆਨ ਦੇਣ ਦੀ ਥਾਂ ਵਾਹੁਣ ਨੂੰ ਤਰਜੀਹ ਦਿੰਦੇ ਨੇ। ਇਸ ਵਾਰ ਨਰਮੇ ਹੇਠ ਨੜਿਨਵੇਂ ਹਜ਼ਾਰ ਸੱਤ ਸੌ ਵੀਹ ਹੈਕਟਰ ਰਕਬਾ ਸੀ, ਜਦੋਂ ਕਿ ਟੀਚਾ ਦੋ ਲੱਖ ਲੱਖ ਹੈਕਟਰ ਦਾ ਸੀ। ਹੁਣ ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਅਗਲੇ ਵਰੇ ਰਕਬਾ ਹੋਰ ਵੀ ਘਟਣ ਦੇ ਜ਼ਿਆਦਾ ਚਾਂਸ ਨੇ। ਇੱਕ ਪ੍ਰਾਈਵੇਟ ਬੀਜ ਕੰਪਨੀ ਦੇ ਅਧਿਕਾਰੀ ਨੇ ਕਿਹਾ ਕਿ ਬੀਜਾਂ ਵਿੱਚ ਕਿਧਰੇ ਵੀ ਕੋਈ ਕਮੀ ਨਹੀਂ ਹੈ, ਬਲਕਿ ਸੁੰਡੀ ਦੇ ਹਮਲੇ ਕਰਕੇ ਪੌਦੇ ਵੱਧ ਫੁੱਲ ਨਹੀਂ ਰਹੇ। ਉਹਨਾਂ ਕਿਹਾ ਕਿ ਮੀਂਹ ਘੱਟ ਪੈਣ ਕਰਕੇ ਵੀ ਪੌਦਿਆਂ ਦਾ ਕੱਦ ਮੱਧਰਾ ਰਹਿ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਪ੍ਰਾਪਤ ਜਾਣਕਾਰੀ ਅਨੁਸਾਰ ਮੀਟਿੰਗ ਕਰਕੇ ਪ੍ਰਭਾਵਿਤ ਕਿਸਾਨਾਂ ਲਈ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ। ਉਧਰ ਖੇਤੀਬਾੜੀ ਵਿਭਾਗ ਦੇ ਅਫਸਰਾਂ ਨੇ ਵੀ ਮੀਟਿੰਗ ਕੀਤੀ ਹੈ।
ਮਾਨਸੇ ਦੇ ਬੀਜ ਡੀਲਰਾਂ ਵੀ ਸਰਕਾਰ ਖਿਲਾਫ ਰੋਸ ਪ੍ਰਗਟ ਕਰ ਦਿੱਤਾ ਹੈ। ਪੰਜਾਬੀ ਟ੍ਰਿਬਿਊਨ ਦੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾ ਨੇ ਇਸ ਮਸਲੇ 'ਚ ਪੰਜਾਬ ਦੇ kheti badi mantri gurmeet singh khudian ਹੋਣਾ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਧਰ gurmeet singh khudian ਨੇ ਕਿਹਾ ਕਿ ਕਿਸਾਨਾਂ ਨਾਲ ਧੋਖਾਧੜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਉਹਨਾਂ ਕਿਹਾ ਕਿ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਹਨ ਕਿ ਕਿਸਾਨਾਂ ਨੂੰ ਚੰਗੇ ਬੀਜ ਅਤੇ ਖਾਦਾਂ ਮੁਹੱਈਆ ਕਰਵਾਈਆਂ ਜਾਣ, ਪਰ ਕੋਈ ਵੀ ਢਿੱਲ ਨਾ ਵਰਤੀ ਜਾਵੇ। ਉਹਨਾਂ ਕਿਹਾ ਕਿ ਮਾੜੇ ਬੀਜ ਦੀ ਸਪਲਾਈ ਕਰਨ ਵਾਲੇ ਕਸੂਰਵਾਰਾਂ ਖਿਲਾਫ ਸਖਤ ਕਾਰਵਾਈ ਹੋਵੇਗੀ। ਉਹਨਾਂ ਨੇ ਕਈ ਡੀਲਰਾਂ ਦੇ ਲਾਇਸੈਂਸ ਵੀ ਰੱਦ ਕਰ ਦਿੱਤੇ ਨੇ। kheti badi mantri gurmeet singh khudian ਨੇ ਗੁਲਾਬੀ ਸੁੰਡੀ ਤੋਂ ਪ੍ਰਭਾਵਿਤ ਫਸਲਾਂ ਦਾ ਜਾਇਜ਼ਾ ਲੈਣ ਵਾਸਤੇ ਹਲਕਾ ਸਰਦੂਲਗੜ੍ਹ ਅਤੇ ਬੁਢਲਾਡਾ ਖੇਤ ਅੱਜ ਪਿੰਡਾਂ 'ਚ ਵੀ ਜਾਣਗੇ ਤੇ ਉੱਥੇ ਜਾ ਕੇ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। ਇਸ ਤੋਂ ਪਹਿਲਾਂ ਉਹਨਾਂ ਨੇ ਜ਼ਿਲ੍ਹਾ ਫਾਜ਼ਿਲਕਾ ਅਤੇ ਮੁਕਤਸਰ ਦੇ ਖੇਤਾਂ ਦਾ ਵੀ ਦੌਰਾ ਕੀਤਾ ਸੀ ਤੇ ਉਹ ਜ਼ਮੀਨੀ ਹਕੀਕਤ ਦੇਖਣ ਵਾਸਤੇ ਹੁਣ ਪਿੰਡਾਂ ਦੇ ਵਿੱਚ ਜਾ ਰਹੇ ਨੇ। ਪਰ ਜਿਨ੍ਹਾਂ ਨੇ ਪਹਿਲਾਂ ਨਰਮਾ ਬੀਜਿਆ, ਫਿਰ ਮਜਬੂਰੀ ਵਸ ਉਹਨਾਂ ਨੂੰ ਵਾਹੁਣਾ ਪਿਆ, ਉਹਨਾਂ ਨੂੰ ਮੁਆਵਜ਼ਾ ਕੌਣ ਦੇਗਾ? ਸਿਰਫ ਆ ਬੀਟੀ ਨਰਮੇ ਦੇ ਮਾੜੇ ਬੀਜ ਹੀ ਨਹੀਂ ਦਿੱਤੇ ਗਏ। ਪੰਜਾਬ ਦੇ ਵਿੱਚ ਪਿੱਛੇ ਜੇ ਵੀ ਕਿ ਨਮੂਨੇ ਵੀ ਜਿਹੜੇ ਕੀਟਨਾਸ਼ਕ ਉਹ ਵੀ ਜਿਹੜੇ ਵਾ ਮਾੜੇ ਕੰਪਨੀਆਂ ਦੇ ਦਿੱਤੇ ਗਏ ਨੇ। ਇੱਥੋਂ ਤੱਕ ਕਿ ਡੀਏਪੀ ਖਾਦ ਵੀ ਜਿਹੜੇ ਆ ਉਹ ਗੈਰ ਮਿਆਰੀ ਸੀ ਤੇ ਮਾੜੀਆਂ ਸੀ, ਉਹਨੂੰ ਲੈ ਕੇ ਵੀ ਸਰਕਾਰ ਹਰਕਤ ਵਿੱਚ ਆਈ ਆ। ਲੇਕਿਨ ਇੱਕ ਇੱਕ ਅੱਧਾ ਆਈਏਐਸ ਅਫਸਰ ਵੀ ਉਹਨਾਂ ਜਿਨ੍ਹਾਂ ਦੇ ਲਾਇਸੈਂਸ ਰੱਦ ਕੀਤੇ ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਨੇ। ਫਿਲਹਾਲ ਉਸ ਆਈਏਐਸ ਅਫਸਰ ਨੇ ਤਾਂ ਲੱਗਦਾ ਕਿ ਬਚਾ ਲਏ ਨੇ ਜਿਹੜੇ ਡੀਲਰ ਜਿਨ੍ਹਾਂ ਦੇ ਲਾਇਸੈਂਸ ਰੱਦ ਹੋਏ, ਕਿਉਂਕਿ ਉਸ ਤੋਂ ਅੱਗੇ ਕੋਈ ਕਾਰਵਾਈ ਨਹੀਂ ਵਧੀ। ਪਰ ਹੁਣ ਇੱਕ ਵਾਰ ਫਿਰ ਖੇਤੀ ਮਹਿਕਮਾ ਹਰਕਤ ਵਿੱਚ ਆਇਆ, ਨੌ ਉਹਨਾਂ ਡੀਲਰਾਂ ਦੇ ਲਾਇਸੈਂਸ ਰੱਦ ਕੀਤੇ ਨੇ ਜਿਨ੍ਹਾਂ ਦੇ ਨਰਮੇ ਦੇ ਜਿਹੜੇ ਬੀਜ ਆ ਉਹਨਾਂ ਦੇ ਗਿਆਰਾਂ ਨਮੂਨੇ ਫੇਲ ਹੋਏ ਸੀ ਔਰ ਕਿਸਾਨਾਂ ਨੇ ਅਸਲ ਦੇ ਵਿੱਚ ਬੀਟੀ ਨਰਮੇ ਦੀਆਂ ਕਿਸਮਾਂ ਤੇ ਸਵਾਲ ਚੁੱਕੇ ਸੀ। ਲੇਕਿਨ ਸਵਾਲ ਹੈ ਕਿ ਕਿਸਾਨਾਂ ਨੂੰ ਬੀਜ ਨਕਲੀ, ਖਾਦਾਂ ਨਕਲੀ, ਰਸਾਇਣਿਕ ਦਵਾਈਆਂ ਨਕਲੀ ਤੇ ਜਿਹੜੇ ਅਫਸਰ ਨੇ ਉਹ ਮਲਾਈ ਖਾ ਰਹੇ ਨੇ ਤੇ ਕਿਸਾਨ ਖੇਤਾਂ ਦੇ ਵਿੱਚ ਰੁਲ ਰਿਹਾ। ਲਾਇਸੈਂਸ ਰੱਦ ਕਰਨ ਦਾ ਸਵਾਲ ਫਿਰ ਖੜਾ ਹੋ ਜਾਂਦਾ, ਲੇਕਿਨ ਅਗਲੇ ਸਾਲ ਫਿਰ ਇਹਨਾਂ ਲੋਕਾਂ ਨੂੰ ਉਹ ਸਰਕਾਰ ਮਾਨਤਾ ਪ੍ਰਾਪਤ ਕੋਟਾ ਦੇ ਦਿੰਦੀ ਆ। ਫਿਰ ਇਹ ਜਿਹੜੇ ਲੋਕ ਨੇ ਨਕਲੀ ਖਾਦਾਂ ਵੇਚਦੇ ਨੇ, ਨਕਲੀ ਬੀਜ ਵੇਚਦੇ ਨੇ ਤੇ ਨਕਲੀ ਰਸਾਇਣਿਕ ਦਵਾਈਆਂ ਵੇਚਦੇ ਨੇ। ਇਹ ਸਿਲਸਿਲਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਕਿ ਜਿਨ੍ਹਾਂ ਲੋਕਾਂ ਦੇ ਲਾਇਸੈਂਸ ਰੱਦ ਹੋ ਜਾਂਦੇ ਉਹਨਾਂ ਨੂੰ ਸਰਕਾਰ ਨੂੰ ਪੱਕੇ ਤੌਰ ਤੇ ਪੰਜਾਬ 'ਚ ਬੈਨ ਕਰ ਦੇਣਾ ਚਾਹੀਦਾ ਹੈਗਾ। ਪਰ ਹੁਣ ਫਿਲਹਾਲ ਦੇਖਦੇ ਹਾਂ ਕਿ ਜਿਨ੍ਹਾਂ ਨੌ ਡੀਲਰਾਂ ਨੇ ਜਿਨ੍ਹਾਂ ਨੌ ਡੀਲਰਾਂ ਦੇ ਲਾਇਸੈਂਸ ਰੱਦ ਹੋਏ ਨੇ ਉਹ ਸਰਕਾਰ ਖਿਲਾਫ ਸੰਘਰਸ਼ ਕਰ ਰਹੇ ਨੇ ਤੇ ਜਿਨ੍ਹਾਂ ਕਿਸਾਨਾਂ ਨੂੰ ਨਰਮੇ ਦੀ ਬੀਜ ਜਦੋਂ ਲਾਏ ਹੀ ਫਸਲ ਤੇ ਮਾੜਾ ਨਿਕਲਿਆ, ਸੁੰਡੀ ਪੈ ਗਈ, ਵਾਹੁਣੇ ਪਏ ਨੇ, ਉਹ ਸਰਕਾਰ ਤੋਂ ਮੁਆਵਜ਼ਾ ਮੰਗ ਰਹੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।